Jalandhar West by election ਹੋ ਰਿਹਾ, ਦਸ ਤਰੀਕ ਨੂੰ ਵੋਟਾਂ ਪੈਣੀਆਂ, ਅੱਜ ਛੇ ਤਰੀਕ ਹੋ ਗਈ ਹੈ ਔਰ ਚੁਣਾਵ ਪ੍ਰਚਾਰ ਤੁਹਾਨੂੰ ਦੱਸ ਦਈਏ ਇੱਥੇ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ। ਹਾਲਾਂਕਿ ਸ਼ੁਰੂ ਵਿੱਚ ਡਿਵੈਲਪਮੈਂਟ ਦੇ ਮੁੱਦੇ ਤੇ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਚੱਲ ਰਹੀ ਸੀ, ਪਰ ਹੁਣ ਆਰੋਪ ਪ੍ਰਤਿਆਰੋਪਣ ਜਿਹੜੇ ਆ ਉਹ ਲੱਗਣੇ ਸ਼ੁਰੂ ਹੋ ਗਏ ਆ। ਇੱਥੋਂ ਬੀਜੇਪੀ ਦੇ ਸ਼ੀਤਲ ਅੰਗੁਰਾਲ ਜੀ ਜਿਹੜੇ ਆ ਉਮੀਦਵਾਰ ਆ, ਸਾਡੇ ਨਾਲ ਬੀਜੇਪੀ ਦੇ ਬੜੇ ਸੀਨੀਅਰ ਲੀਡਰ ਅਤੇ ਸਾਬਕਾ ਕੈਬਨਿਟ ਮਿਨਿਸਟਰ Tikshan Sood ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ dainiksavera ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਸਾਰੇ ਦਰਸ਼ਕਾਂ ਨੂੰ।
ਸਰ, ਇਹ ਸ਼ੁਰੂ ਚ ਨਾ ਜਿਸ ਟਾਈਮ ਇਲੈਕਸ਼ਨ ਅਨਾਉਂਸ ਹੋਏ, ਸ਼ੁਰੂ ਹੋਏ, ਪਰਚੇ ਭਰੇ ਗਏ, ਉਸ ਟਾਈਮ ਗੱਲ ਚੱਲ ਰਹੀ ਸੀ ਡਿਵੈਲਪਮੈਂਟ ਦੀ, ਪਰ ਹੁਣ ਜਿਹੜੀ ਗੱਲ ਚੱਲ ਰਹੀ ਹੈ ਡਿਵੈਲਪਮੈਂਟ ਦੀ ਗੱਲ ਕਾਫੀ ਪਿੱਛੇ ਰਹਿ ਗਈ ਹੈ। ਹੁਣ ਇੱਕ ਦੂਜੇ ਦੇ ਉੱਤੇ ਕਿਚੜ ਉਛਾਲਿਆ ਜਾ ਰਿਹਾ, ਇੱਕ ਦੂਜੇ ਦੇ ਉੱਤੇ ਆਰੋਪ ਲਗਾਏ ਜਾ ਰਹੇ ਆ, ਜਿਨ੍ਹਾਂ ਦਾ ਲੋਕਾਂ ਨਾਲ ਸ਼ਾਇਦ ਕੋਈ ਲੈਣਾ ਦੇਣਾ ਨਹੀਂ ਹੈਗਾ।
ਦੇਖੋ, ਰਾਜਨੀਤੀ ਦੇ ਵਿੱਚ ਮੈਂ ਸਮਝਦਾ ਇਹ ਦੁਰਭਾਗਿਆਪੂਰਨ ਆ ਕਿ ਅਸੀਂ ਮੁੱਦਿਆਂ ਤੋਂ ਹਟ ਕੇ ਜਿਸਲੇ ਪਰਸਨਲ ਆਰੋਪ ਪ੍ਰਤਿਆਰੋਪ ਲਾਉਂਦੇ ਹਾਂ, ਪਰ ਪ੍ਰੋਬਲਮ ਇਹ ਆ ਕਿ ਹੁਣ ਰਿਵਾਜ ਬਣ ਗਿਆ ਇਹ, ਅਸਲੀ ਮੁੱਦੇ ਤੋਂ ਹਟ ਕੇ ਇੱਕ ਦੂਜੇ 'ਤੇ ਆਰੋਪ ਲਗਾਉਣ ਦਾ ਰਿਵਾਜ ਵੱਧ ਗਿਆ।
ਜੀ ਜੀ ਜੀ
ਆਰੋਪਾਂ ਦੀ ਗੱਲ ਜੇ ਮੈਂ ਕਰਾਂ ਤਾਂ ਕੁਛ ਹੱਦ ਤੱਕ ਇਹ ਆ ਕਿ ਕਿਰਦਾਰ ਜੋ ਹੈ ਕਿਸੇ ਵੀ ਕੈਂਡੀਡੇਟ ਦਾ ਜਾਂ ਕਿਸੇ ਲੀਡਰ ਦਾ, ਉਹ ਵੀ ਪਬਲਿਕ ਸਾਹਮਣੇ ਆਉਣਾ ਚਾਹੀਦਾ ਆ, ਪਰ ਸਾਰਾ ਦਾ ਸਾਰਾ ਇਲੈਕਸ਼ਨ ਆਰੋਪਾਂ 'ਤੇ ਲੱਗ ਜਾਏ ਉਹ ਨਹੀਂ ਠੀਕ।
ਜੀ
ਸੋ ਜੇ ਜਲੰਧਰ ਦੇ ਵੈਸਟ ਦੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਵੇਲੇ ਭਗਵੰਤ ਮਾਨ ਖੁਦ ਇਸ ਇਲੈਕਸ਼ਨ ਨੂੰ ਲੜ ਰਹੇ ਆ, ਇੱਕ ਕੈਂਡੀਡੇਟ ਬਣ ਕੇ ਲੜ ਰਹੇ ਆ, ਔਰ ਉਹ ਖੁਦ ਹੀ ਕੋਈ ਮੁੱਦੇ ਦੀ ਗੱਲ ਨਹੀਂ ਕਰ ਰਹੇ, ਖੁਦ ਹੀ ਉਹ ਪਰਸਨਲ ਜਾਤੀ ਲੋਕਾਂ ਦੇ ਨਾਲ ਖੈਬਾਜੀ ਕਰ ਰਹੇ ਆ, ਔਰ ਜਿਹੜੇ ਉਹਨਾਂ ਦੇ ਉਹਨਾਂ ਦੇ ਪਰਿਵਾਰ 'ਤੇ ਆਰੋਪ ਲੱਗੇ ਆ ਉਹ ਪਰਸਨਲ ਨਹੀਂ ਕਹੇ ਜਾ ਸਕਦੇ, ਉਹ ਉਹਦਾ ਪਬਲਿਕ ਨਾਲ ਤਾਲੁਕ ਹੈਗਾ, ਕਿਉਂਕਿ ਭ੍ਰਿਸ਼ਟਾਚਾਰ ਤੋਂ ਮੁਕਤ ਸਰਕਾਰ ਦੇਣ ਦਾ ਵਾਅਦਾ ਕੀਤਾ ਸੀ ਇਹਨਾਂ ਨੇ।
ਜੀ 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 ਜੀ
ਇੱਕ ਸਿੰਬਲ ਦੇ ਤੌਰ 'ਤੇ ਆਈ ਸੀ ਪਰ ਇਮਾਨਦਾਰ ਸਰਕਾਰ ਹੈ, ਜਿਹਨੂੰ ਆਪਣੇ ਆਪ ਨੂੰ ਖੁਦ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਹਾਂ, ਪਰ ਜਿੱਦਾਂ ਜਿੱਦਾਂ ਪਰਤਾਂ ਖੁੱਲ੍ਹਦੀਆਂ ਜਾਂਦੀਆਂ, ਘਰ ਦੇ ਭੇਦੀ ਆ ਤਾਂ ਸ਼ੀਤਲ ਅੰਗੁਰਾਲ ਤਾਂ ਉਹਨਾਂ ਦੇ, ਅਤੇ ਉਹ ਪਰਤਾਂ ਜਿਸ ਵੇਲੇ ਖੁੱਲ੍ਹਦੀਆਂ ਤਾਂ ਪਤਾ ਲੱਗਦਾ ਕਿ ਇਹ ਕੱਟੜ ਇਮਾਨਦਾਰ ਨਹੀਂ, ਕੱਟੜ ਬੇਈਮਾਨ ਲੋਕਾਂ ਦੀ ਸਰਕਾਰ ਆ।
ਜੀ
ਥੱਲੇ ਤੋਂ ਲੈ ਕੇ ਉੱਪਰ ਤੱਕ ਭ੍ਰਸ਼ਟਾਚਾਰ 'ਚ ਗਲੇ ਤੱਕ ਡੁੱਬੇ ਪਏ ਆ। ਸੋ ਇਸ ਕਰਕੇ ਕਈ ਵਾਰੀ ਜਿਹੜੇ ਪਰਸਨਲ ਅਟੈਕਸ ਹੁੰਦੇ ਆ ਜਾਂ ਆਰੋਪ ਹੁੰਦੇ ਆ, ਉਹਨਾਂ ਦਾ ਵੀ ਸਰੋਕਾਰ ਬਣਦਾ ਹੈਗਾ, ਜਿੱਦਾਂ ਇਸ ਕੇਸ ਦੇ ਵਿੱਚ ਬਣਿਆ ਹੈਗਾ।
ਸੂਦ ਸਾਹਿਬ, ਹੋਇਆ ਕਿ ਕਹਿੰਦੇ ਸ਼ੀਤਲ ਅੰਗੁਰਾਲ ਜੀ ਨੇ ਇੱਕ ਪੈਨ ਡਰਾਈਵ ਦਿਖਾਈ ਔਰ ਮੀਡੀਆ ਦੇ ਅੱਗੇ ਵੀ ਦਿਖਾਈ। ਉਹਨਾਂ ਨੇ ਕਿਹਾ ਵੀ ਇਸ ਪੈਨ ਡਰਾਈਵ 'ਚ ਬਹੁਤ ਵੱਡੇ ਵੱਡੇ ਸਬੂਤ ਹੈਗੇ ਆ, ਪ੍ਰੈਜ਼ੈਂਟ ਗਵਰਨਮੈਂਟ ਦੇ ਖਿਲਾਫ ਸਬੂਤ ਹੈਗੇ ਆ, ਪਰ ਉਹ ਜਿਹੜੀ ਪੈਨ ਡਰਾਈਵ ਹੈ ਉਹ ਜਨਤਕ ਨਹੀਂ ਕੀਤੀ ਗਈ, ਮੀਡੀਆ ਨੂੰ ਵੀ ਉਹ ਨਹੀਂ ਦਿੱਤੀ ਗਈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰ ਉਸ ਦਿਨ ਤੋਂ ਬਾਅਦ ਲਗਾਤਾਰ ਇਹ ਡਿਮਾਂਡ ਕਰ ਰਹੇ ਆ ਵੀ ਜਦ ਉਹ ਪੈਨ ਡਰਾਈਵ ਦੇ ਵਿੱਚ ਫੈਕਟ ਸੀਗੇ, ਸਬੂਤ ਸੀਗੇ, ਤਾਂ ਉਹਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ? ਜਿਸ ਟਾਈਮ ਸਾਰੀ ਮੀਡੀਆ ਉੱਥੇ ਸੀਗੀ, ਉਹਨੂੰ ਮੀਡੀਆ ਦੇ ਅੱਗੇ ਰਿਲੀਜ਼ ਕਿਉਂ ਨਹੀਂ ਕੀਤਾ ਗਿਆ? ਉਹ ਬਾਰ-ਬਾਰ ਡਿਮਾਂਡ ਕਰ ਰਹੇ ਆ ਵੀ ਜਦੀ ਉਹ ਪੈਨ ਡਰਾਈਵ 'ਚ ਕੁਝ ਹੈਗਾ ਤਾਂ ਉਹਨੂੰ ਜਨਤਕ ਜ਼ਰੂਰ ਕਰਨਾ ਚਾਹੀਦਾ।
ਦੇਖੋ, ਮੈਂ ਕਹਿੰਦਾ ਆ ਕਿ ਭਗਵੰਤ ਮਾਨ ਨੇ ਮਿਨਿਸਟਰ ਵਿਜੇ ਸਿੰਗਲਾ ਲਾਇਆ ਸੀਗਾ ਇਹ ਕਹਿ ਕੇ ਕਿ ਮੇਰੇ ਕੋਲ ਉਹਦਾ ਵੀਡੀਓ ਕਲਿੱਪ ਆਇਆ ਹੈਗਾ ਬੇਈਮਾਨੀ ਦਾ।
ਜੀ, ਬਿਲਕੁਲ ਠੀਕ ਹੈ ਜੀ।
ਮੈਂ ਕਿਹਾ ਉਹਨੂੰ ਜਨਤਕ ਕਰ ਦੇਣ, ਮੈਂ ਹੁਣੇ ਦਵਾ ਦਿੰਦਾ ਸੀਤਲ ਅੰਗੁਰਾਲ ਤੋਂ। ਫਿਰ ਸੀਤਲ ਅੰਗੁਰਾਲ ਨੇ ਕਿਹਾ ਸੀਗਾ ਕਿ ਭਗਵੰਤ ਮਾਨ ਜੀ ਆਓ ਬੈਠੋ ਪਬਲਿਕਲੀ ਮੇਰੇ ਨਾਲ ਗੱਲ ਕਰੋ, ਮੈਂ ਤੁਹਾਨੂੰ ਇਹ ਦਿੰਦਾ।
ਜੀ,
ਤੇ ਭਗਵੰਤ ਮਾਨ ਕਿਉਂ ਨਹੀਂ ਆਏ?
ਜੀ,
ਇਹ ਬਹੁਤ ਵੱਡਾ ਸਵਾਲ ਆ। ਇਸ ਕਰਕੇ ਆਮ ਆਦਮੀ ਪਾਰਟੀ ਦੇ ਲੋਕ ਹਿੱਟ ਐਂਡ ਰਨ ਜੋ ਮਰਜ਼ੀ ਕਰੀ ਜਾਣ, ਭਗਵੰਤ ਮਾਨ ਨੂੰ ਜੇ ਸੱਚੇ ਸੁੱਚੇ ਸੀ, ਇਹਨਾਂ ਤੇ ਕੋਈ ਜਿਹੜੇ ਆਰੋਪ ਸੀ ਉਹ ਗਲਤ ਸੀ, ਉਹ ਆਂਦੇ ਸੀਤਲ ਅੰਗੁਰਾਲ ਦੇ ਸੱਦੇ ਤੇ ਔਰ ਉੱਥੇ ਬੈਠਦੇ ਆ ਕੇ ਜਿਹੜੀ ਕੁਰਸੀ ਲੱਗੀ ਸੀ ਉੱਥੇ ਕਹਿੰਦੇ ਲਿਆਓ ਜਿਹੜਾ ਮੇਰਾ ਕਲਿੱਪ ਆ, ਜਿਹੜਾ ਕਸੂਰਵਾਰ ਆ ਮੈਂ ਉਹਨੂੰ ਤੇ ਉਹਦੇ ਤੇ ਐਕਸ਼ਨ ਲਊਂਗਾ, ਕਿਉਂਕਿ ਅਸੀਂ ਇਮਾਨਦਾਰੀ ਨਾਲ ਸਰਕਾਰ ਚਲਾਉਂਦੇ ਹਾਂ।
ਜੀ ਹੂੰ
ਹੈ ਨਹੀਂ ਗੱਟਸ ਉਹਨਾਂ 'ਚ ਮੋਰਲ, ਉਹਨਾਂ ਦੇ ਵਿੱਚ ਕੋਈ ਅਖਲਾਕ ਨਹੀਂ ਹੈਗਾ ਬਚਿਆ, ਸਿਰਫ ਹਵਾਬਾਜ਼ੀ ਦੇ ਵਿੱਚ ਸਾਰੀ ਰਾਜਨੀਤੀ ਹੋ ਰਹੀ ਆ। ਸੋ ਲੋਕਾਂ ਵਾਸਤੇ ਇਹ ਸਰਕਾਰ ਕੁਛ ਨਹੀਂ ਕਰ ਰਹੀ। ਮੁਲਾਜ਼ਮ ਰੋਂਦੇ ਪਿੱਟਦੇ ਪਏ ਆ, ਕੋਈ ਪੱਕੇ ਪੱਕੇ ਨਹੀਂ ਹੋਏ ਮੁਲਾਜ਼ਮ, ਸਾਰੇ ਮੁਲਾਜ਼ਮ ਕੱਚੇ ਆ। ਆਹ ਹੁਣ ਨਸ਼ਾ ਛੁਡਾਊ ਕੇਂਦਰਾਂ ਦੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਆ, ਨਸ਼ਾ ਖਤਮ ਕਰਨਾ ਕਹਿੰਦੇ, ਉਹ ਕਹਿੰਦੇ ਸਾਨੂੰ ਪੱਕੇ ਕਰੋ, ਉਹ ਕਹਿੰਦੇ ਹਰਿਆਣੇ ਬਰਾਬਰ ਸਾਨੂੰ ਪੈਸੇ ਹੀ ਦੇ ਦਿਓ। ਸੋ ਪੁਰਾਣੇ ਜਿਹੜੇ ਪੱਕੇ ਕੀਤੇ ਉਹ ਸਾਰੇ ਮੁੜ ਕੇ ਵਾਪਸ ਹੋ ਗਏ। ਜਿਹਨਾਂ ਨੂੰ ਅਪੁਆਇੰਟਮੈਂਟਾਂ ਦਿੱਤੀਆਂ ਕਹਿੰਦੇ ਅਸੀਂ ਚੌਂਤੀ ਹਜ਼ਾਰ ਬੰਦੇ ਨੂੰ ਦੇ ਦਿੱਤੀ, ਉਹਨਾਂ ਨੂੰ ਉਹਨਾਂ ਨੂੰ ਜੋਬ ਨਹੀਂ ਮਿਲੀ ਹਾਲੇ ਤੱਕ, ਉਹ ਚਿੱਠੀਆਂ ਲੈ ਕੇ ਘੁੰਮਦੇ ਆ। ਸੋ ਇਹ ਸਰਕਾਰ ਹਰ ਫਰੰਟ ਤੋਂ ਫੇਲ ਹੋ ਗਈ ਆ। ਇਹਨਾਂ ਦਾ ਇਹਨਾਂ ਦੀ ਕੋਈ ਮਤਲਬ ਅਖਲਾਕੀ ਇਹਨਾਂ 'ਚ ਮੋਰਲ ਉਹ ਨਹੀਂ ਆ ਕੁਛ ਵੀ ਪਈ ਅਸੀਂ ਲੋਕਾਂ ਦੇ ਅੱਗੇ ਆ ਸਕੀਏ। ਝੂਠ ਬੋਲ ਕੇ ਸਿਰਫ ਇਲੈਕਸ਼ਨ ਜਿੱਤਣਾ ਚਾਹੁੰਦੇ।
ਸੂਦ ਸਾਹਿਬ, ਤੁਸੀਂ ਕੈਬਨਿਟ ਮਿਨਿਸਟਰ ਰਹੇ ਹੋ, ਪੰਜਾਬ ਵਿਧਾਨ ਸਭਾ ਦੇ ਮੈਂਬਰ ਰਹੇ ਹੋ, ਤੁਹਾਨੂੰ ਪਤਾ ਹੈ ਵੀ ਪੰਜਾਬ ਵਿਧਾਨ ਸਭਾ ਇੱਕ ਸੌ ਸਤਾਰਾਂ ਬੰਦਿਆਂ ਦੀ ਵਿਧਾਨ ਸਭਾ ਹੈਗੀ ਆ। ਇਸ ਸਮੇਂ ਬੀਜੇਪੀ ਦੇ ਦੋ ਵਿਧਾਇਕ ਹੈਗੇ ਆ। ਜਦ ਆਪਾਂ ਮੰਨ ਲਈਏ ਵੀ ਸ਼ੀਤਲ ਅੰਗੁਰਾਲ ਜੀ ਜਿੱਤ ਜਾਂਦੇ ਆ ਤਾਂ ਬੀਜੇਪੀ ਦੇ ਵਿਧਾਇਕਾਂ ਦੀ ਸੰਖਿਆ ਪੰਜਾਬ ਵਿਧਾਨ ਸਭਾ ਵਿੱਚ ਵੱਧ ਕੇ ਤਿੰਨ ਹੋ ਜਾਏਗੀ। ਅਜਿਹੀ ਸਥਿਤੀ ਵਿੱਚ ਕੀ ਉਹ ਸ਼ੀਤਲ ਅੰਗੁਰਾਲ ਜੀ ਜਲੰਧਰ ਵੈਸਟ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਕਰਾ ਸਕਣਗੇ?
ਦੇਖੋ, ਇਹ ਸਮਾਰਟ ਸਿਟੀ ਹੈਗਾ ਡਿਕਲੇਅਰਡ ਜਲੰਧਰ ਔਰ ਸਮਾਰਟ ਸਿਟੀ ਦੇ ਫੰਡ ਆਉਂਦੇ ਆ ਬਹੁਤ ਸਾਰੇ
ਜੀ, ਜੀ,
ਔਰ ਇੱਥੇ ਉਹਦੇ ਵਿੱਚ ਬਹੁਤ ਵੱਡੀ ਘਪਲੇਬਾਜ਼ੀ ਹੋਈ ਆ।
ਜੀ।
ਇੱਕ ਜਲੰਧਰ ਵੈਸਟ ਦੀ ਆਵਾਜ਼ ਉਹ ਸਹੀ ਪਲੇਟਫਾਰਮ ਤੇ ਚੱਲ ਜਾਏਗੀ।
ਜੀ
ਜੋ ਇੱਥੇ ਘਪਲੇਬਾਜ਼ੀ ਹੋ ਰਹੀ ਆ ਔਰ ਸੈਂਟਰ ਦੇ ਫੰਡ ਆ ਰਹੇ ਆ, ਉਹਨਾਂ ਨੂੰ ਸਹੀ ਢੰਗ ਨਾਲ ਲਾਉਣ ਲਈ ਇੱਕ ਬਹੁਤ ਵੱਡਾ ਜਲੰਧਰ ਵੈਸਟ ਦੇ ਲੋਕਾਂ ਨੂੰ ਇੱਕ ਮੌਕਾ ਮਿਲੇਗਾ ਕਿ ਜਿਹੜੇ ਉਹਨਾਂ ਦੇ ਫੰਡਾਂ ਦੀ ਖੁਰਦ-ਬੁਰਦ ਹੋ ਰਹੀ ਹੈ ਜਲੰਧਰ ਨਿਗਮ ਦੇ, ਉਹ ਸਹੀ ਜਗ੍ਹਾ ਤੇ ਲੱਗ ਜਾਣਗੇ ਔਰ ਲੋਕਾਂ ਦਾ ਨੂੰ ਉਹਨਾਂ ਫੰਡਾਂ ਦਾ ਲਾਭ ਹੋਏਗਾ ਜਿਹੜਾ ਸੈਂਟਰ ਗਵਰਨਮੈਂਟ ਲਗਾਤਾਰ ਭੇਜ ਰਹੀ ਹੈ।
ਜੀ, ਸੂਦ ਸਾਹਿਬ, ਇੱਕ ਹੋਰ ਮੇਰਾ ਕੁਐਸਚਨ ਹੈ। ਕੱਲ ਲੁਧਿਆਣਾ ਵਿੱਚ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਦਿਨ ਦਿਹਾੜੇ ਦੋ ਨਿਹੰਗਾਂ ਨੇ ਤਲਵਾਰ ਨਾਲ ਹਮਲਾ ਕੀਤਾ। ਤਲਵਾਰ ਨਾਲ ਸਿਰਫ ਹਮਲਾ ਕੀਤਾ, ਬਲਕਿ ਉਹਨਾਂ ਨੂੰ ਬੁਰੀ ਤਰ੍ਹਾਂ ਘਾਇਲ ਕਰ ਦਿੱਤਾ, ਜਦ ਕਿ ਉਹਨਾਂ ਕੋਲੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਵੀ ਸੀ, ਸਿਕਿਉਰਿਟੀ ਨਾਲ ਸੀਗੀ। ਉਸ ਦੇ ਬਾਵਜੂਦ ਜਿਹੜਾ ਹੈ ਉਹਨਾਂ ਦਾ ਬਚਾਵ ਨਹੀਂ ਹੋ ਸਕਿਆ ਔਰ ਬੜੀ ਬੁਰੀ ਤਰ੍ਹਾਂ ਉਹ ਘਾਇਲ ਹੈ ਗਿਆ। ਹਾਲਾਂਕਿ ਪੰਜਾਬ ਪੁਲਿਸ ਨੇ ਇਹ ਜਿਹੜਾ ਮਾਮਲਾ ਹੈ ਬਾਰਾਂ ਘੰਟੇ ਦੇ ਅੰਦਰ ਅੰਦਰ ਸੋਲਡ ਆਊਟ ਕਰ ਲਿਆ ਔਰ ਜਿਹੜੇ ਦੋ ਜਿਨ੍ਹਾਂ ਨੇ ਮਤਲਬ ਹਮਲਾ ਕੀਤਾ ਸੀਗਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੁਹਾਡਾ ਇਸ ਦੇ ਉੱਤੇ ਕੀ ਵਿਊ ਹੈ?
ਦੇਖੋ, ਇਹ ਤਾਂ ਇਹ ਇੰਸੀਡੈਂਟ ਇੱਦਾਂ ਦੇ ਹਜ਼ਾਰਾਂ ਇੰਸੀਡੈਂਟ ਇੱਥੇ ਦੀ ਲਾਅ ਐਂਡ ਆਰਡਰ ਦੀ ਹਾਲਤ ਨੂੰ ਦਰਸਾਉਂਦੇ ਆ ਔਰ ਕੋਈ ਵੀ ਸਿਕਿਉਰਡ ਨਹੀਂ ਆ।
ਜੀ।
ਰਸਤੇ ਜਾਂਦੇ ਕਿਸੇ 'ਤੇ ਵੀ ਇੱਦਾਂ ਅਟੈਕ ਹੋ ਜਾਂਦਾ, ਬਚ ਗਿਆ ਉਹਦੀ ਕਿਸਮਤ ਸੀ। ਔਰ ਬੜੀ ਦੇਰ ਤੋਂ ਕਲਪ ਰਿਹਾ ਸੀਗਾ ਕਿ ਮੇਰੀ ਸਿਕਿਉਰਿਟੀ ਨਹੀਂ ਪੂਰੀ, ਮੈਨੂੰ ਸਿਕਿਉਰਿਟੀ ਪੂਰੀ ਦਿਓ। ਔਰ ਜਿਹੜਾ ਇੱਕ ਬੰਦਾ ਦਿੱਤਾ ਵੀ ਸੀ, ਉਹਨੇ ਵੀ ਆਪਣੀ ਡਿਊਟੀ ਨਹੀਂ ਨਿਭਾਈ, ਉੱਤੇ ਐਕਸ਼ਨ ਹੋ ਗਿਆ, ਚੰਗੀ ਗੱਲ ਆ। ਪਰ ਸਰਕਾਰ ਦਾ ਡਰ ਹੁੰਦਾ ਹੈ, ਸਰਕਾਰ ਜੁਰਮ ਕੀਤੇ ਤੇ ਤੱਕ ਹਰ ਜਗ੍ਹਾ 'ਤੇ ਪੁਲਿਸ ਚੱਲ ਜਾਂਦੀ, ਜੁਰਮ ਨਾ ਹੋਵੇ ਉਹ ਉਹ ਸਰਕਾਰ ਅਸਲੀ ਹੁੰਦੀ ਆ ਜਿੱਥੇ ਕਿਸੇ ਨੂੰ ਹਿੰਮਤ ਨਾ ਪਵੇ, ਕਿਸੇ ਅਪਰਾਧੀ ਨੂੰ ਹਿੰਮਤ ਨਾ ਪਵੇ ਮੈਂ ਅਪਰਾਧ ਕਰਾਂ, ਉਹ ਅਸਲੀ ਸਰਕਾਰ ਲਾਅ ਐਂਡ ਆਰਡਰ ਹੁੰਦਾ ਹੈ। ਸੋ ਇਸ ਕਰਕੇ ਇਹ ਸਰਕਾਰ ਜਿਹੜੀ ਆ, ਇਹਦਾ ਨਾ ਧਿਆਨ ਹੀ ਨਹੀਂ ਆ। ਕਿਸੇ ਵੀ ਸਰਕਾਰ ਦੀ ਪ੍ਰਾਇਓਰਟੀ ਹੁੰਦੀ ਆ ਲਾਅ ਐਂਡ ਆਰਡਰ ਕਿਉਂਕਿ ਜੇ ਲਾਅ ਐਂਡ ਆਰਡਰ ਆ ਤਾਂ ਵਿਕਾਸ ਆ, ਲਾਅ ਐਂਡ ਆਰਡਰ ਆ ਤਾਂ ਲੋਕੀ ਆਪਣਾ ਕਾਰੋਬਾਰ ਕਰ ਸਕਦੇ ਆ, ਸੁੱਖ ਨਾਲ ਰਹਿ ਸਕਦੇ ਆ।
ਜੀ,
ਅਤੇ ਇਹ ਸਰਕਾਰ ਦੀ ਪ੍ਰਾਇਓਰਟੀ ਨਹੀਂ ਲਾਅ ਐਂਡ ਆਰਡਰ। ਇਹ ਸਰਕਾਰ ਦੀ ਪ੍ਰਾਇਓਰਟੀ ਤਾਂ ਬਸ ਆਪਣੀ ਪਬਲਿਸਿਟੀ ਦੀ ਹੈਗੀ ਆ ਬਸ, ਜਾਂ ਕੇਜਰੀਵਾਲ ਦੀ ਚਮਚਾਗਿਰੀ ਕਰਨੇ ਦੀ ਹੈਗੀ ਆ। ਸੋ ਸਰਕਾਰ ਇਸੀ ਇੰਸੀਡੈਂਟ ਤੋਂ ਮੈਂ ਕਹਿ ਸਕਦਾ, ਇੱਦਾਂ ਦੇ ਰੋਜ਼ ਹੁੰਦੇ ਆ ਕਿ ਪੂਰੀ ਤਰ੍ਹਾਂ ਲਾਅ ਐਂਡ ਆਰਡਰ ਨੂੰ ਕਾਇਮ ਕਰਨੇ 'ਚ ਫੇਲ ਹੋ ਗਈ ਆ ਔਰ ਆਮ ਨਾਗਰਿਕ ਦੀ ਕੋਈ ਸੁਰੱਖਿਆ ਨਹੀਂ। ਵੱਡੇ ਵੱਡੇ ਲੀਡਰਾਂ 'ਤੇ ਜੇ ਇੱਦਾਂ ਅਟੈਕ ਹੋ ਰਿਹਾ, ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ, ਸੰਦੀਪ ਅੰਬੀਆਂ ਦਾ ਹੋ ਜਾਂਦਾ, ਸੋ ਸੁਧੀਰ ਸ਼ਰ ਉਹਦਾ ਹੋ ਜਾਂਦਾ ਤੇ ਸ਼ਿਵ ਸੈਨਾ ਵਾਲੇ ਦਾ। ਤੇ ਇਹ ਇੰਸੀਡੈਂਟ ਵੀ ਉਸੇ ਕੜੀ ਦੇ ਵਿੱਚ ਆ ਕਿ ਸਰਕਾਰ ਦੀ ਜਿਹਦੇ ਵਿੱਚ ਨਾਕਾਮੀ, ਨਾਕਾਮ ਨਲਾਇਕੀ, ਫੇਲਰ ਹੈਗੀ ਆ।
Thank you sir.
Okay ਜੀ, ਨਮਸਤੇ।
ਇਹ ਸੀਗੇ Tikshan Sood ਜੀ ਕਿ Tikshan Sood ਜੀ ਸਾਬਕਾ ਕੈਬਨਿਟ ਮਿਨਿਸਟਰ ਹੈ, punjab ਵਿਧਾਨ ਸਭਾ ਦੇ ਮੈਂਬਰ ਰਹੇ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜਲੰਧਰ ਜਿਹੜੀ ਹੈ ਸਮਾਰਟ ਸਿਟੀ ਹੈ। ਸਮਾਰਟ ਸਿਟੀ ਦੇ ਤਹਿਤ ਸੈਂਟਰ ਗਵਰਨਮੈਂਟ ਦੇ ਬਹੁਤ ਵੱਡੇ ਫੰਡ ਜਿਹੜੇ ਆ ਉਹ ਆ ਰਹੇ ਨੇ। ਹਾਲਾਂਕਿ ਉਹਨਾਂ ਨੂੰ ਖੁਰਦ-ਪੁਰਦ ਕੀਤਾ ਗਿਆ, ਪਰ ਸ਼ੀਤਲ ਅੰਗੁਰਾਲ ਜੀ ਜਦੀ ਇੱਥੋਂ ਇਲੈਕਸ਼ਨ ਲੜਦੇ ਆ ਤਾਂ ਸਮਾਰਟ ਸਿਟੀ ਦੇ ਜਿਹੜੇ ਫੰਡ ਆ ਉਹ ਸਹੀ ਜਗ੍ਹਾ ਲਗਵਾਏ ਜਾਣਗੇ ਔਰ ਜਦੀ ਸੈਂਟਰ ਗਵਰਨਮੈਂਟ ਦੇ ਫੰਡ ਸਹੀ ਜਗ੍ਹਾ ਤੇ ਲੱਗੇ ਤਾਂ ਇਲਾਕੇ ਦਾ ਵਿਕਾਸ ਜਿਹੜਾ ਉਹ ਨਿਸ਼ਚਿਤ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।